ਝੂਠ ਦੀ ਮੂਰਤ। ਦਿੱਲੀ ਦੇ ਤਖਤ ਤੇ ਬੈਠੇ ਹੋਏ ਔਰੰਗਜ਼ੇਬ ਪਾਤਸ਼ਾਹ ਨੇ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ, ਮੇਰੇ ਰਾਜ ਅੰਦਰ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਮੇਰੇ ਰਾਜ ਅੰਦਰ ਕੋਈ ਸ਼ਿਕਾਰ ਨਹੀਂ ਖੇਡ ਸਕਦਾ, ਮੇਰੇ ਰਾਜ ਅੰਦਰ ਗੁਰਦੁਆਰੇ ਜਾ ਕੇ ਸਿੱਖ ਜੈਕਾਰੇ ਨਹੀਂ ਛੱਡਣਗੇ, ਮੇਰੇ ਰਾਜ ਅੰਦਰ ਕੰਡਿਆਲਾ ਨਹੀਂ ਵੱਜਣਗੀਆਂ, ਮੇਰੇ ਰਾਜ ਅੰਦਰ ਨਗਾਰੇ ਨਹੀਂ ਵੱਜਣਗੇ, ਮੇਰੇ ਰਾਜ ਅੰਦਰ ਕੋਈ ਘੋੜੇ ਤੇ ਨਹੀਂ ਚੜ੍ਹੇਗਾ। ਔਰੰਗਜ਼ੇਬ ਬਾਦਸ਼ਾਹ ਦਾ ਲਿਖਿਆ ਹੋਇਆ ਹੁਕਮਨਾਮਾ ਅਨੰਦਪੁਰ ਸਾਹਿਬ ਦੀ ਧਰਤੀ ਅੰਦਰ ਪੜਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੰਘਾਂ ਨੇ ਆਖਿਆ, ਕਲਗੀ ਵਾਲੇ ਪਾਤਸ਼ਾਹ, ਦਿੱਲੀ ਦੇ ਤਖਤ ਤੇ ਬੈਠੇ ਔਰੰਗਜ਼ੇਬ ਬਾਦਸ਼ਾਹ ਨੇ ਹੁਕਮਨਾਮਾ ਜਾਰੀ ਕਰ ਦਿੱਤਾ, ਮੇਰੇ ਰਾਜ ਅੰਦਰ ਕੋਈ ਘੋੜੇ ਨਹੀਂ ਚੜ੍ਹ ਸਕਦਾ, ਮੇਰੇ ਰਾਜ ਅੰਦਰ ਕੋਈ ਸ਼ਿਕਾਰ ਨਹੀਂ ਖੇਡ ਸਕਦਾ, ਮੇਰੇ ਅੰਦਰ ਤੇ ਸਿੱਖ ਗੁਰਦੁਆਰਾ ਜਾ ਕੇ ਮੱਥਾ ਨਹੀਂ ਟੇਕਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ, ਔਰੰਗਜ਼ੇਬ ਬਾਦਸ਼ਾਹ ਦਾ ਆਹ ਹੁਕਮ ਹੈ, ਮੈਨੂੰ ਮੇਰੇ ਅਕਾਲ ਨੇ ਹੁਕਮ ਦਿੱਤਾ। ਕਿਹੜਾ? ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਮੈਂ ਘੋੜੇ ਤੇ ਚੜਾਂਗਾ, ਮੇਰੇ ਸਿੰਘ ਘੋੜੇ ਤੇ ਚੜ੍ਹਨਗੇ, ਮੈਂ ਸ਼ਿਕਾਰ ਖੇਡਾਂਗਾ, ਮੇਰੇ ਸਿੰਘ ਸ਼ਿਕਾਰ ਖੇਡਣਗੇ, ਮੈਂ ਨਗਾਰੇ ਵਜਾਵਾਂਗਾ, ਮੇਰੇ ਸਿੰਘ ਨਗਾਰੇ ਵਜਾਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਗਾਰੇ ਵਜਾਏ, ਖਾਲਸਾ ਪੰਥ ਸਾਜਿਆ, ਖਾਲਸਾ ਨੇ ਗੱਤਕਾ ਖੇਲਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਿਨ ਪਰ ਦਿਨ ਚੜ੍ਹਦੀ ਤਾਕਤ ਨੂੰ ਵੇਖ ਕੇ ਦਿੱਲੀ ਦੇ ਤਖਤ ਤੇ ਬੈਠਾ ਔਰੰਗਜ਼ੇਬ ਬਾਦਸ਼ਾਹ ਕੰਬਣ ਲੱਗ ਪਿਆ। ਇਹਦੇ ਢਿੱਡੀ ਪੀੜ ਹੋਈ, ਕਹਿੰਦਾ ਜਿਹਦੇ ਬਾਪੂ ਨੂੰ ਅਸੀਂ ਦਿੱਲੀ ਤੇ ਚਾਂਦਨੀ ਚੌਂਕ ਅੰਦਰ ਕੋਹ ਕੋਹ ਕੇ ਸ਼ਹੀਦ ਕੀਤਾ, ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲਿਆ, ਭਾਈ ਸਤੀ ਦਾਸ ਹੁਣੀ ਦੇਗਾਂ 'ਚ ਉਬਾਲੇ ਗਏ, ਬੜਾ ਅਤਿਆਚਾਰ ਕੀਤਾ, ਅੱਜ ਉਹਦਾ ਪੈਦਾ ਹੋਇਆ ਪੁੱਤਰ ਨਗਾਰੇ ਵਜਾਉਂਦਾ ਹੈ। ਕੋਈ ਐਸਾ ਮੇਰਾ ਬਹਾਦਰ ਜੋ ਹਿੰਦੂਆਂ ਦੇ ਪੀਰ ਗੁਰੂ ਗੋਬਿੰਦ ਸਿੰਘ ਨੂੰ ਪਕੜ ਕੇ ਮੇਰੇ ਦਿੱਲੀ ਦਰਬਾਰ ਅੰਦਰ ਪੇਸ਼ ਕਰੇ? ਮੈਂ ਉਸ ਬਹਾਦਰ ਨੂੰ ਮੂੰਹ ਮੰਗਵਾਂ ਨਾਂ ਦਵਾਂਗਾ ਜੋ ਹਿੰਦੂਆਂ ਦੇ ਪੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੱਥਾਂ ਨੂੰ ਕੜੀਆਂ, ਪੈਰਾਂ ਨੂੰ ਬੇੜੀਆਂ ਪਾ ਕੇ ਮੇਰੇ ਦਿੱਲੀ ਦਰਬਾਰ ਅੰਦਰ ਪੇਸ਼ ਕਰੇਗਾ। ਮੈਂ ਉਸ ਸੂਰਮੇ ਨੂੰ ਤਖਤ ਤੇ ਬਿਠਾ ਦੇਵਾਂਗਾ। ਲਓ, ਦਿੱਲੀ ਦੇ ਤਖਤ ਤੇ ਬੈਠਾ ਔਰੰਗਜ਼ੇਬ ਬਾਦਸ਼ਾਹ ਹਿੰਦੂਆਂ ਦੇ ਪੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਕੜ ਕੇ ਖੜ ਕੇ ਉੱਚੀ ਜਗ੍ਹਾ ਸਟੇਜ ਤੇ ਜੋ ਹਿੰਦੂਆਂ ਦੇ ਪੀਰ ਨੂੰ ਪਕੜਨ ਵਾਸਤੇ ਆਪਣੇ ਪੈਰੋਕਾਰ ਸਿੱਪਰ ਸਲਾਈਆਂ ਨੂੰ ਸੰਬੋਧਨ ਕਰਦਾ, ਔਰੰਗਜ਼ੇਬ ਬਾਦਸ਼ਾਹ ਦੀ ਉਸ ਲਲਕਾਰ ਦਾ ਜ਼ਿਕਰ ਸ਼ਹਿਰ ਦੀ ਕਲਮ ਨੇ ਕੋਰੇ ਕਾਗਜ਼ ਤੇ ਚੰਦ ਲਾਈਨਾਂ ਚ ਕਲਮਬੰਦ ਹੈ ਕਰਿਆ।
ਉਹ ਸਭ ਸੱਦ ਜਰਨੈਲ ਲਏ, ਇਉਂ ਫਿਰ ਬੋਲੇ ਰੋਬ ਚ ਆ ਕੇ। ਸਭ ਸੱਦ ਜਰਨੈਲ ਲਏ, ਇਉਂ ਫਿਰ ਬੋਲੇ ਰੋਬ ਚ ਆ ਕੇ। ਜੋ ਪੀਰ ਹਿੰਦੂਆਂ ਦਾ ਮੇਰੇ ਪੇਸ਼ ਕਰੋ ਕੋਈ ਲਿਆ ਕੇ। ਜੋ ਪੀਰ ਹਿੰਦੂਆਂ ਦਾ ਮੇਰੇ ਪੇਸ਼ ਕਰੋ ਕੋਈ ਲਿਆ ਤੁਰ ਜਾਵੋ, ਮੈਂ ਲਸ਼ਕਰ ਤੁਰ ਜਾਵੋ, ਉੱਠ ਕੇ ਸਵਾ ਪਹਿਰ ਦੇ ਤੜਕੇ। ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਜੋ ਮੂੰਹ ਤੋਂ ਮੰਗੋਗੇ, ਜੋ ਮੂੰਹ ਤੋਂ ਮੰਗੋਗੇ ਮਿਲ ਜੂ ਛਾਤੇ ਨਾਮੀ ਉਹੀ। ਕਈ ਬੋਲ ਕਬੋਲ ਗਿਆ ਸੂਰਤ ਕਰਕੇ ਲਾਖੀ ਲੋਹੀ। ਕਈ ਬੋਲ ਕਬੋਲ ਗਿਆ ਸੂਰਤ ਕਰਕੇ ਲਾਖੀ ਲੋਹੀ। ਕਰੋ ਗੁਰੂ ਦਸਵਾਂ, ਕਰੋ ਗੁਰੂ ਦਸਵਾਂ, ਲਿਆਵੋ ਭੈਣੀ ਬੇੜੀਆਂ ਚੜ੍ਹ ਕੇ। ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਇੱਕ ਫੌਜ ਖਾਲਸੇ ਦੀ ਹੋ, ਇੱਕ ਫੌਜ ਖਾਲਸੇ ਦੀ, ਉਸਨੇ ਸਾਜੀ ਬੜੀ ਜੋਸ਼ੀਲੀ। ਜੇ ਹੁਣੇ ਖਪਾਈ ਨਾ ਆ ਕੇ ਮੱਲ ਲੈਣਗੇ ਦਿੱਲੀ। ਜੇ ਹੁਣੇ ਮੁਕਾਈ ਨਾ ਆ ਕੇ ਮੱਲ ਲੈਣਗੇ ਦਿੱਲੀ। ਨਾਮ ਸੁਣ ਕੇ ਅਨੰਦਪੁਰ ਦੇ, ਨਾਮ ਸੁਣ ਕੇ ਅਨੰਦਪੁਰ ਦੇ, ਔਰੰਗ ਕਹੇ ਮੇਰਾ ਦਿਲ ਧੜਕੇ। ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਹੋ ਖਾਦੀ ਘਟਦੀ ਜਾਣ ਗਏ, ਘਟ ਘਟਦੀ ਜਾਣ ਗਏ, ਝਟਪਟ ਪਹੁੰਚ ਗਿਆ ਪਰਵਾਨਾ, ਝਟਪਟ ਪਹੁੰਚ ਗਿਆ ਪਰਵਾਨਾ। ਪਰ ਸਤਿਗੁਰ ਬੋਲ ਰਹੇ ਨਾ ਕੋਈ ਵੈਰੀ ਨਹੀਂ ਬੇਗਾਨਾ। ਪਰ ਸਤਿਗੁਰ ਬੋਲ ਰਹੇ ਨਾ ਕੋਈ ਵੈਰੀ ਨਹੀਂ ਬੇਗਾਨਾ। ਮਹਿਮਾ ਸਤਿਗੁਰ ਦੀ, ਧੰਨ ਮਹਿਮਾ ਸਤਿਗੁਰ ਦੀ ਬਿੱਤੀ ਮਾਨ ਕਹੇ ਤੇ। ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ?
ਹਿੰਦੂਆਂ ਦੇ ਰਹਿਬਰ ਨੂੰ ਦੱਸੋ ਕੌਣ ਲਿਆਊ ਫੜ ਕੇ? ਕੰਮ ਜਿਨ੍ਹਾਂ ਦਾ ਪੂਜਾ ਦਾ ਧਨ ਖਾਣਾ, ਉਹਨਾਂ ਕਿਸੇ ਦਾ ਕੰਮ ਸਵਾਰਨਾ ਕੀ? ਜਿਹੜੇ ਹਉਮੈ ਦੀ ਅੱਗ ਵਿੱਚ ਆਪ ਸੜਦੇ, ਉਹਨਾਂ ਦੂਜਿਆਂ ਦਾ ਸੀਨਾ ਠਾਰਨਾ ਕੀ? ਕੰਡੇ ਸੌ ਦਰਿਆ ਵਿੱਚ ਖਾਣ ਗੋਤੇ, ਭਲਾ ਉਹਨਾਂ ਬਲਾਵਾਂ ਨੂੰ ਤਾਰਨਾ ਕੀ? ਜਿਹਦੇ ਬਾਪ ਨਾ ਮਾਰੀ ਕਦੇ ਬਿੱਲੀ ਮਾਨਾ, ਉਹਦੇ ਪੁੱਤ ਨੇ ਸ਼ੇਰ ਨੂੰ ਮਾਰਨਾ ਕੀ? ਰੱਬ ਵਰਗੀਆਂ ਸੰਗਤਾਂ, ਮੇਰੀਆਂ ਪਿਆਰੀਆਂ ਸੰਗਤਾਂ, ਜਿਨ੍ਹਾਂ ਤੇ ਮੈਂ ਮਾਣ ਮਹਿਸੂਸ ਕਰਦਾ।